ਬਾਰਡਰ ਤੇ ਜਿਸ ਤਰੀਕੇ ਨਾਲ ਟਕਰਾਅ ਹੋਇਆ, ਪ੍ਰਿਤਪਾਲ ਸਿੰਘ ਨਾਂ ਦੇ ਨੌਜਵਾਨ ਨਾਲ ਕੁੱਟਮਾਰ ਹੋਈ, ਤਾਂ ਪੰਜਾਬ ਦੇ ਚੀਫ ਸੈਕਟਰੀ ਹਰਿਆਣਾ ਦੀ ਸਰਕਾਰ ਨੂੰ ਪੱਤਰ ਲਿਖ ਚੁੱਕੇ ਨੇ। ਹੈਂਡਓਵਰ ਮੰਗਿਆ ਗਿਆ ਕਿ ਪੰਜਾਬ ਦੇ ਵਿੱਚ ਪ੍ਰਿਤਪਾਲ ਸਿੰਘ ਨਾਂ ਦੇ ਨੌਜਵਾਨ ਦਾ ਇਲਾਜ ਮੁਫਤ ਹੋਏਗਾ। ਦਰਅਸਲ ਪ੍ਰਿਤਪਾਲ ਸਿੰਘ ਦੇ ਬੜੀਆਂ ਗੰਭੀਰ ਸੱਟਾਂ ਲੱਗੀਆਂ ਨੇ। Habeas corpus Punjab and Haryana High Court ਦੇ ਵਿੱਚ ਵੀ ਦਾਖਲ ਕੀਤੀ ਗਈ ਹੈ। ਤਾਂ ਇਸ ਵਿਚਾਲੇ ਪੰਜਾਬ ਦੀ ਸਰਕਾਰ ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਹੈ। ਮੁੱਖ ਸਕੱਤਰ ਪੰਜਾਬ ਨੇ ਚਿੱਠੀ ਲਿਖ ਕੇ ਪ੍ਰਿਤਪਾਲ ਸਿੰਘ ਦੀ ਹਵਾਲਗੀ ਮੰਗੀ ਹੈ। ਪ੍ਰਿਤਪਾਲ ਸਿੰਘ ਖਨੌਰੀ ਬਾਰਡਰ ਤੇ ਸੀ, ਕਿਸਾਨ ਐਜੀਟੇਸ਼ਨ ਦੇ ਦਰਮਿਆਨ ਪ੍ਰਦਰਸ਼ਨ ਕਰ ਰਿਹਾ ਸੀ। ਇਸ ਦਰਮਿਆਨ ਜਿਹੜੇ ਮਾਰਸ਼ਲ ਸੀ ਉਹ ਪ੍ਰਿਤਪਾਲ ਸਿੰਘ ਨੂੰ ਉੱਥੋਂ ਚੁੱਕ ਕੇ ਲੈ ਕੇ ਗਏ। ਇੱਕ ਕਿਸਾਨ ਲੀਡਰ ਦਾਅਵਾ ਕਰ ਰਹੇ ਨੇ ਪੰਜਾਬ ਦੇ ਵਿੱਚ ਪ੍ਰਿਤਪਾਲ ਸਿੰਘ ਦਾ ਇਲਾਜ ਮੁਫਤ ਹੋਏਗਾ। ਸੀਐਸ ਕਹਿ ਰਹੇ ਨੇ, ਚੀਫ ਸੈਕਟਰੀ ਕਹਿ ਰਹੇ ਨੇ ਕਿ ਇਲਾਜ ਮੁਫਤ ਹੋਏਗਾ, ਪਰ ਹਰਿਆਣਾ ਦੀ ਪੁਲਿਸ ਕੀ ਕਹਿ ਰਹੀ ਹੈ? ਹਰਿਆਣਾ ਦੀ ਪੁਲਿਸ ਨੇ ਇੱਕ ਪਰਚਾ ਦਰਜ ਕੀਤਾ ਹੈ। ਜਾਣਕਾਰੀ ਮੁਤਾਬਕ ਧਾਰਾ 307 ਅਧੀਨ ਉਹ FIR ਹੈ। ਪਰ ਇਸ ਵਿਚਾਲੇ ਹਰਿਆਣਾ ਵਰਸਿਸ ਪੰਜਾਬ ਦੇ ਮਾਇਨੇ ਬਹੁਤ ਵੱਡੇ ਹੈ। ਮੁੱਖ ਮੰਤਰੀ ਭਗਵੰਤ ਮਾਨ ਖਨੌਰੀ 'ਚ ਚੱਲੀ ਗੋਲੀ ਦੇ ਮਸਲੇ ਤੇ ਵੱਡਾ ਬਿਆਨ ਦੇ ਚੁੱਕੇ ਨੇ ਕਿ FIR ਦਰਜ ਹੋਏਗੀ, ਦੋਸ਼ੀਆਂ ਨੂੰ ਨਹੀਂ ਬਖਸ਼ਿਆ ਜਾਏਗਾ। ਦੂਜੇ ਪਾਸੇ ਹਵਾਲਗੀ ਪ੍ਰਿਤਪਾਲ ਸਿੰਘ ਦੀ ਪੰਜਾਬ ਦੇ ਸਿਵਲ ਸੈਕਟਰੀ, ਚੀਫ ਸੈਕਟਰੀ ਅਨੁਰਾਗ ਵਰਮਾ ਨੇ ਇੱਕ ਚਿੱਠੀ ਦੇ ਜ਼ਰੀਏ ਮੰਗੀ ਹੈ। ਇਸ ਤੋਂ ਪਹਿਲਾਂ ਅਜਿਹੇ ਸਮੀਕਰਨ ਕਦੇ ਨਹੀਂ ਬਣੇ ਕਿ ਇਸ ਤਰੀਕੇ ਨਾਲ ਕਨਫਲਿਕਸ਼ਨ ਦੋ ਸਟੇਟਾਂ ਦੇ ਵਿੱਚ ਹੋਏ, ਪਰ ਕਿਸਾਨ ਅੰਦੋਲਨ ਦੇ ਦਰਮਿਆਨ ਮੁੱਖ ਸਕੱਤਰ ਵੱਲੋਂ ਲਿਖੀ ਚਿੱਠੀ ਤੇ ਹਰਿਆਣਾ ਦਾ ਕੀ ਕੁਝ ਰਿਐਕਟ ਰਹੇਗਾ, ਇਸ ਤੇ ਇੰਤਜ਼ਾਰ ਰਹੇਗਾ। ਤਾਂ ਰੋਹਿਤ ਬੰਸਲ ਇਸ ਤੇ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣਗੇ। ਰੋਹਿਤ, ਪੰਜਾਬ ਦੇ ਸੀਐਸ ਨੇ ਚਿੱਠੀ ਲਿਖੀ ਹੈ, ਮੁੱਖ ਸਕੱਤਰ ਚਿੱਠੀ ਦੇ ਵਿੱਚ ਬਹੁਤ ਚੀਜ਼ਾਂ ਦਾ ਜ਼ਿਕਰ ਕਰ ਰਹੇ ਹੈ। ਦੂਜੇ ਪਾਸੇ ਪ੍ਰਿਤਪਾਲ ਸਿੰਘ ਦੀ ਸਿਹਤ ਅਤੇ ਹੈਬੀਅਸ ਕਾਰਪਸ ਨੂੰ ਲੈ ਕੇ ਕੀ ਕੁਝ ਜਾਣਕਾਰੀ ਹੈ, ਕਿਉਂਕਿ ਪ੍ਰਿਤਪਾਲ ਸਿੰਘ ਤੇ ਇੱਕ ਪਰਚਾ ਵੀ ਦਰਜ ਹੈ, ਇਸ ਤਰੀਕੇ ਦੀ ਜਿਹੜੀ ਜਾਣਕਾਰੀ ਵੀ ਹਰਿਆਣਾ ਵਾਲੇ ਪਾਸਿਓਂ ਨਿਕਲ ਕੇ ਆ ਰਹੀ ਹੈ।
ਆ ਦੇਖੋ ਕ੍ਰਿਸ਼ਨ, ਬਿਲਕੁਲ ਅੱਜ ਪੰਜਾਬ ਦੇ ਚੀਫ ਸੈਕਟਰੀ ਦੇ ਵੱਲੋਂ ਹਰਿਆਣਾ ਦੇ ਚੀਫ ਸੈਕਟਰੀ ਨੂੰ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਪ੍ਰਿਤਪਾਲ ਸਿੰਘ ਨਾਮ ਦਾ ਜਿਹੜਾ ਨੌਜਵਾਨ ਹੈਗਾ ਉਹ ਪੰਜਾਬ ਦਾ ਰਹਿਣ ਵਾਲਾ ਹੈਗਾ ਔਰ ਹਰਿਆਣਾ ਦੀ ਪੀਜੀਆਈ ਰੋਹਤਕ ਦੇ ਵਿੱਚ ਉਸ ਦਾ ਟ੍ਰੀਟਮੈਂਟ ਚੱਲ ਰਿਹਾ ਹੈਗਾ। ਇਸੇ ਵਜ੍ਹਾ ਦੇ ਕਰਕੇ ਜਿਹੜਾ ਪ੍ਰਿਤਪਾਲ ਸਿੰਘ ਹੈ ਉਹ ਪੰਜਾਬ ਨੂੰ ਹੈਂਡਓਵਰ ਕੀਤਾ ਜਾਵੇ ਤਾਂ ਕਿ ਪੰਜਾਬ ਸਰਕਾਰ ਉਸ ਦਾ ਫ੍ਰੀ ਆਫ ਕਾਸਟ ਹੈ ਜਿਹੜਾ ਇਲਾਜ ਕਰਵਾ ਸਕੇ। ਔਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਜੇਕਰ ਇਸ ਤੋਂ ਬਿਨਾਂ ਜੇਕਰ ਹੋਰ ਵੀ ਕੋਈ ਵਿਅਕਤੀ ਅਜਿਹਾ ਜਿਹੜਾ ਹਰਿਆਣਾ ਦੇ ਕੋਲ ਹੈ ਤਾਂ ਉਹ ਵੀ ਪੰਜਾਬ ਨੂੰ ਵਾਪਸ ਭੇਜਿਆ ਜਾਵੇ, ਕਿਉਂਕਿ ਖਬਰਾਂ ਜੋ ਮਿਲ ਰਹੀਆਂ ਸੀ ਕਿ ਬਹੁਤ ਸਾਰੇ ਕਿਸਾਨ ਅਜਿਹੇ ਨੇ ਜਿਨ੍ਹਾਂ ਦੀ ਗ੍ਰਿਫਤਾਰੀਆਂ ਹਰਿਆਣਾ ਪੁਲਿਸ ਦੇ ਵੱਲੋਂ ਕੀਤੀਆਂ ਗਈਆਂ ਨੇ, ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਦਾ ਹਰਿਆਣਾ ਦੇ ਵਿੱਚ ਹਸਪਤਾਲਾਂ ਦੇ ਅੰਦਰ ਇਲਾਜ ਚੱਲ ਰਿਹਾ ਹੈਗਾ ਔਰ ਬਹੁਤ ਸਾਰੇ ਕਿਸਾਨਾਂ ਦੇ ਉੱਪਰ ਕੇਸ ਤੱਕ ਦਰਜ ਕੀਤੇ ਗਏ ਨੇ। ਕਿ ਪ੍ਰਿਤਪਾਲ ਸਿੰਘ ਨੂੰ ਲੈ ਕੇ ਉਹਨਾਂ ਦੇ ਪਿਤਾ ਦੇ ਵੱਲੋਂ ਹਾਈ ਕੋਰਟ ਦਾ ਰੁਖ ਵੀ ਕੀਤਾ ਗਿਆ ਸੀ, ਜਿਸ ਮਾਮਲੇ ਦੇ ਵਿੱਚ ਹਰਿਆਣਾ ਦੀ ਸਰਕਾਰ ਨੂੰ ਨੋਟਿਸ ਵੀ ਜਾਰੀ ਕੀਤਾ ਗਿਆ, ਕਿਉਂਕਿ ਹੈਬੀਅਸ ਕਾਰਪਸ ਦਾ ਸਿੱਧੇ ਤੌਰ ਤੇ ਮਤਲਬ ਹੁੰਦਾ ਕਿ ਤੁਸੀਂ ਕਿਸੇ ਵਿਅਕਤੀ ਨੂੰ ਬਿਨਾਂ ਮਤਲਬ ਤੋਂ ਹਿਰਾਸਤ ਦੇ ਵਿੱਚ ਰੱਖ ਰਹੇ ਹੋ ਜਾਂ ਬਿਨਾਂ ਮਤਲਬ ਤੋਂ ਡਿਟੇਨ ਕੀਤਾ ਹੋਇਆ ਹੈਗਾ। ਤਾਂ ਇਹੀ ਉਹ ਪੂਰਾ ਮਾਮਲਾ ਸੀ ਜਿਹੜਾ ਹਾਈ ਕੋਰਟ ਪਹੁੰਚਿਆ ਔਰ ਹੁਣ ਜਿਹੜੀ ਚੀਫ ਸੈਕਟਰੀ ਦੀ ਚਿੱਠੀ ਹੈ ਹਰਿਆਣਾ ਦੇ ਚੀਫ ਸੈਕਟਰੀ ਨੂੰ, ਉਹ ਸਿੱਧੇ ਤੌਰ ਤੇ ਇਸ ਚੀਜ਼ ਦਾ ਇਸ਼ਾਰਾ ਹੈਗਾ ਕਿ ਜੇਕਰ ਕੋਈ ਵੀ ਕਿਸਾਨ ਤੁਸੀਂ ਹਰਿਆਣਾ ਦੇ ਵਿੱਚ ਰੱਖੋਗੇ ਤਾਂ ਅਸੀਂ ਉਸ ਚੀਜ਼ ਨੂੰ ਸਿੱਧੇ ਤੌਰ ਤੇ ਕਹੀਏ ਤਾਂ ਸਖਤੀ ਦੇ ਨਾਲ ਨਿਬੜਿਆ ਜਾਏਗਾ। ਤਾਂ ਇਹ ਫਿਲਹਾਲ ਚਿੱਠੀਆਂ ਦਾ ਮਾਮਲਾ ਹੈ। ਦੂਜੇ ਪਾਸੇ ਕੋਰਟ ਦੇ ਵਿੱਚ ਵੀ ਕੇਸ ਚੱਲ ਰਹੇ ਨੇ। ਤਾਂ ਹਰਿਆਣਾ ਦੇ ਵਿੱਚ ਜਿਹੜੇ ਕਿਸਾਨ ਨੇ, ਕੀ ਉਹਨਾਂ ਦੇ ਉੱਪਰ ਕੋਈ ਮਾਮਲਾ ਦਰਜ ਕੀਤਾ ਗਿਆ, ਇਹ ਹਰਿਆਣਾ ਦੇ ਵੱਲੋਂ ਰਿਵਰਟ ਕੀਤਾ ਜਾਏਗਾ, ਕਿ ਹਰਿਆਣਾ ਤੋਂ ਜਦੋਂ ਜਵਾਬ ਮੰਗਿਆ ਜਾਏਗਾ ਤਾਂ ਹਰਿਆਣਾ ਦੇ ਵੱਲੋਂ ਇਸ ਚੀਜ਼ ਦੀ ਜਾਣਕਾਰੀ ਦਿੱਤੀ ਜਾਏਗੀ ਕਿ ਜੇਕਰ ਉਹਨਾਂ ਦੇ ਕੋਲ ਕੋਈ ਕਿਸਾਨ ਨੇ ਤਾਂ ਉਹ ਕਿਸ ਆਧਾਰ ਤੇ ਰੱਖੇ ਗਏ ਨੇ ਔਰ ਕਿਉਂ ਰੱਖੇ ਗਏ ਨੇ। ਜੀ
ਬਿਲਕੁਲ ਰੋਹਿਤ, ਇਹੀ ਮਸਲਾ ਹਾਈ ਕੋਰਟ ਵਿੱਚ ਵੀ ਗਿਆ। ਵਾਰੰਟ ਅਫਸਰ ਜਿਹੜੇ ਹੈ, ਸਰਚ ਵਾਰੰਟ ਅਫਸਰ ਜਿਹੜੇ ਨਿਯੁਕਤ ਕੀਤੇ ਗਏ, ਪਰ ਦੂਜੇ ਪਾਸੇ ਇੱਕ ਸਰਕਾਰ ਦੂਜੀ ਸਰਕਾਰ ਨੂੰ ਰਸਮੀ ਤੌਰ ਤੇ ਚਿੱਠੀ ਲਿਖ ਰਹੀ ਹੈ। ਤਾਂ ਇਸ ਵਿਚਾਲੇ ਕੀ ਲੱਗਦਾ ਕਿ ਇੱਕ ਪਾਸੇ ਹਰਿਆਣਾ ਦੇ ਗ੍ਰਹਿ ਮੰਤਰੀ ਨੇ ਇੱਕ FIR ਦਰਜ ਹੁੰਦੀ ਹੈ, ਪ੍ਰਿਤਪਾਲ ਸਿੰਘ ਨੂੰ ਉੱਥੋਂ ਚੱਕ ਕੇ ਲਿਆਇਆ ਜਾਂਦਾ ਹੈ, ਪਰ ਇਹ ਕਨਫਲਿਕਸ਼ਨ ਬਹੁਤ ਵੱਡੀ ਹੈ ਪੰਜਾਬ ਵਰਸਸ ਹਰਿਆਣਾ ਦੇ ਵਿੱਚ।
ਦੇਖੋ, ਜਦੋਂ ਕੋਈ ਵੀ ਮਾਮਲਾ ਜਿਸ ਤਰੀਕੇ ਦੇ ਨਾਲ ਬਾਰਡਰ ਤੇ ਹੁੰਦਾ ਹੈਗਾ ਤਾਂ ਬਾਰਡਰ ਦੇ ਉੱਪਰ ਅਕਸਰ ਇਹ ਚੀਜ਼ਾਂ ਜਿਹੜੀਆਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਕਿ ਇੱਕ ਪੁਲਿਸ ਦੂਸਰੇ ਏਰੀਏ ਦੇ ਵਿੱਚ ਜਾਂ ਤਾਂ ਦਾਖਲ ਨਹੀਂ ਕਰਦੀ ਜਾਂ ਦਖਲ ਕਰਦੀ ਹੈ ਤਾਂ ਬਹੁਤ ਜ਼ਿਆਦਾ ਕਰ ਜਾਂਦੀ ਹੈ। ਜੇ ਇਹਦੇ ਕਰਕੇ ਇੱਕ ਵੱਡਾ ਕੰਫਲਿਕਟ ਇਸ ਚੀਜ਼ ਦਾ ਕਿ ਕੀ ਇਹ ਪੰਜਾਬ ਦੇ ਬਾਰਡਰ ਦੇ ਅੰਦਰ ਸੀ ਜਾਂ ਹਰਿਆਣਾ ਦੇ ਬਾਰਡਰ ਅੰਦਰ ਸੀ। ਕਿ ਜੇ ਪੰਜਾਬ ਤੋਂ ਗ੍ਰਿਫਤਾਰ ਕੀਤੇ ਗਏ ਆ ਤਾਂ ਸਿੱਧੇ ਤੌਰ ਤੇ ਤੁਸੀਂ ਆਪਣੇ ਏਰੀਏ ਦੀ ਜਿਹੜੀ ਕਹਿ ਲਈਏ ਕਿ ਉਲੰਘਣਾ ਕਰ ਰਹੇ ਹੋ। ਪਰ ਇਹ ਆ ਚੀਜ਼ਾਂ ਜਿਹੜੀਆਂ ਇੱਕ ਜਾਂਚ ਦਾ ਵਿਸ਼ਾ ਜ਼ਰੂਰ ਰਹਿਣਗੀਆਂ। ਜਦੋਂ ਇਹਨਾਂ ਚੀਜ਼ਾਂ ਦੀ ਜਾਂਚ ਕੀਤੀ ਜਾਏਗੀ ਜਾਂ ਕੋਈ ਵੀ ਕਹਿ ਲਈਏ ਕਿ ਸਬੂਤ ਇਸ ਚੀਜ਼ ਦੇ ਹੋਣਗੇ ਤਾਂ ਉਸ ਤੋਂ ਬਾਅਦ ਇਸ ਚੀਜ਼ ਦੇ ਉੱਪਰ ਜਿਹੜੀ ਗੱਲ ਕਰਨੀ ਕ੍ਰਿਸ਼ਨ ਵਾਜਬ ਰਹੇਗੀ। ਪਰ ਜਿਸ ਤਰੀਕੇ ਦੇ ਇਲਜ਼ਾਮ ਲਗਾਤਾਰ ਲੱਗ ਰਹੇ ਨੇ ਕਿ ਪੰਜਾਬ ਦੇ ਕਿਸਾਨਾਂ ਨੂੰ ਹਰਿਆਣਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈਗਾ ਔਰ ਪੰਜਾਬ ਦੀ ਹੱਦ ਤੇ ਗ੍ਰਿਫਤਾਰ ਕੀਤਾ ਗਿਆ, ਤਾਂ ਉਸ ਚੀਜ਼ ਨੂੰ ਲੈ ਕੇ ਜਿਹੜੀ ਇਹ ਚਿੱਠੀ ਲਿਖੀ ਔਰ ਬਕਾਇਦਾ ਤੌਰ ਤੇ ਹਰਿਆਣਾ ਦੇ ਚੀਫ ਸੈਕਟਰੀ ਦੇ ਵੱਲੋਂ ਵੀ ਇਸ ਦੇ ਬਾਬਤ ਜਿਹੜਾ ਜਵਾਬ ਹੈਗਾ ਉਹ ਪੰਜਾਬ ਦੇ ਚੀਫ ਸੈਕਟਰੀ ਨੂੰ ਭੇਜਿਆ ਜਾ ਸਕਦਾ ਕਿ ਜੇਕਰ ਪ੍ਰਿਤਪਾਲ ਦੀ ਗ੍ਰਿਫਤਾਰੀ ਹੈ ਜਾਂ ਬਾਕੀ ਲੋਕ ਨੇ ਜਿਹੜੇ ਹਰਿਆਣਾ ਦੇ ਅੰਦਰ ਨੇ ਤਾਂ ਉਹਨਾਂ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ ਹੈਗਾ ਜਾਂ ਕਿਸ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ, ਜੇਕਰ ਟ੍ਰੀਟਮੈਂਟ ਚੱਲ ਰਿਹਾ ਤਾਂ ਅਜਿਹੇ ਦੇ ਵਿੱਚ ਜਿਹੜੀ ਕਹਿ ਲਈਏ ਕਿ ਕੀ ਉਸ ਨੂੰ ਹੈਂਡਓਵਰ ਪੰਜਾਬ ਨੂੰ ਕੀਤਾ ਜਾ ਸਕਦਾ ਜਾਂ ਨਹੀਂ ਕੀਤਾ ਜਾ ਸਕਦਾ, ਇਹ ਇੱਕ ਡਿਟੇਲਡ ਚਿੱਠੀ ਹੈ ਜਿਹੜੀ ਉਹ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਹਰਿਆਣਾ ਦੇ ਚੀਫ ਸੈਕਟਰੀ ਜਿਹੜੇ ਉਹਨਾਂ ਦੇ ਵੱਲੋਂ ਭੇਜੀ ਜਾ ਸਕਦੀ ਹੈ। ਜੀ।
ਜੀ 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 ਬਿਲਕੁਲ ਬਿਲਕੁਲ, ਬਹੁਤ ਵੱਡੀ ਚੀਜ਼ ਹੈ ਕਿ ਰਸਮੀ ਤੌਰ ਤੇ ਚਿੱਠੀ ਲਿਖੀ ਗਈ ਹੈ IAS ਕੌਸ਼ਲ ਜਿਨ੍ਹਾਂ ਨੂੰ ਪੱਤਰ ਭੇਜਿਆ ਗਿਆ, ਪਰ ਦੇਖਣਾ ਇਹ ਹੈ ਕਿ ਹਰਿਆਣਾ ਦੀ ਸਰਕਾਰ ਹੈਂਡਓਵਰ ਜਾਂ ਸਪੁਰਦਗੀ ਹਵਾਲਗੀ ਦਿੰਦੀ ਹੈ ਜਾਂ ਨਹੀਂ। ਬਹੁਤ ਸ਼ੁਕਰੀਆ ਰੋਹਿਤ, ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ।